ਛੱਟ ਖੱਟ ਚੱਕਰ ਛਹੁ ਦਿਸ ਧਾਏ, ਬਿਨ ਪਰਚੇ ਨਹੀਂ ਥਿਰਾ ਰਹਾਏ।
ਬਿਨ ਪਰਚੇ ਨਹੀਂ ਥਿਰਾ ਰਹਾ ਹੈ। ਇਹ ਜੇ ਪਰਚਾ ਪੈ ਜਾਏ ਸ਼ਬਦ ਦਾ, ਕਿਤੇ ਕਿਸੇ ਚੀਜ਼ ਨੂੰ ਪਰਚੀ ਜਾਏ ਨਾ, ਧਿਆਨ ਕਿਸੇ ਪਾਸੇ ਹੋਰ ਹੋ ਜਾਏ, ਕਿਸੇ ਐਸੀ ਚੀਜ਼ ਵੱਲ ਧਿਆਨ ਹੋ ਜਾਵੇ, ਫਿਰ ਮਨ ਥਿਰ ਹੁੰਦਾ, ਵਰਨਾ ਥਿਰ ਨਹੀਂ ਹੋ ਸਕਦਾ। ਬੁੱਧੀ ਨਹੀਂ ਥਿਰ ਹੋ ਸਕਦੀ। ਕਿਸੇ ਚੀਜ਼ ਨਾਲ ਪਰਚ ਜਾਵੇ, ਤਮਾਸ਼ਾ ਦੇਖਣ ਲੱਗ ਜਾਵੇ ਕਿਤੇ ਜਾ ਕੇ, ਉਹ ਉੱਥੇ ਉਹਦੇ ਨਾਲ ਜੁੜਿਆ ਰਹਿੰਦਾ, ਫਿਰ ਪਰਚਾ ਪੈ ਗਿਆ ਉੱਥੇ ਥਿਰ ਓਨਾ ਚਿਰ ਵਾਸਤੇ ਹੋ ਜਾਂਦਾ, ਜਦ ਉੱਥੇ ਟੁੱਟਦਾ ਫਿਰ ਅਸਥਿਰ ਹੋ ਜਾਂਦਾ। ਇਸ ਕਰਕੇ ਐਸੀ ਚੀਜ਼ ਨਾਲ ਇਹਦਾ ਪਰਚਾ ਪਾਓ ਜਿਹੜਾ ਲਗਾਤਾਰ ਐਸਾ ਪਰਚੇ, ਜੋ ਜੋ ਪਰਚਾ ਇਹਦਾ ਪੁਰਾਣਾ ਹੋਵੇ ਤੇ ਉੱਤੇ ਇਹਨੂੰ ਪੱਕਾ ਹੋ ਜਾਏ ਪਰਚਾ ਉੱਥੇ ਹੀ। ਉਹ ਕੀ ਹੁੰਦਾ? ਉਹੀ amli ਹੁੰਦਾ। ਇੱਕ ਦਿਨ ਫੀਮ ਖਾ ਕੇ ਆਦਮੀ ਨੁਕਸਾਨ, ਦੂਏ ਦਿਨ ਕੰਨਾਂ ਨੂੰ ਹੱਥ ਲਾਉਂਦਾ, ਫੀਮ ਨਹੀਂ ਖਾਣੀ। ਬਹੁਤੇ ਆਦਮੀ ਨੂੰ ਫੀਮ ਫਿੱਟ ਨਹੀਂ ਹੁੰਦੀ, ਜਾਂ ਉਹਨੂੰ ਕੋਈ ਐਡੇ ਦੂਏ ਦਿਨ ਇੱਛਾ ਨਹੀਂ ਹੁੰਦੀ ਖਾਣ ਦੀ। ਪਰ ਜੇ ਲਗਾਤਾਰ ਖਾਣ ਲੱਗ ਜਾਂਦਾ ਨਾ, ਜਿਉਂ ਜਿਉਂ ਖਾਂਦਾ ਰਹਿੰਦਾ ਤੇ ਉੱਤੇ ਪੱਕਾ ਹੋ ਜਾਂਦਾ। ਨਾਮ ਨਾਲ ਜਿਉਂ ਜਿਉਂ ਜੁੜਦਾ ਤੇ ਉੱਤੇ ਪੱਕਾ ਹੋ ਜਾਂਦਾ amli.
ਪੱਕਾ ਰੋਗੀ ਬਿਲ ਲਾਏ,
ਮਾਇਆ ਨਾਲ ਜਿਉਂ ਜਿਉਂ ਜ਼ਿਆਦਾ ਜੁੜਦਾ ਰੋਗੀ ਪੱਕਾ ਹੋ ਜਾਂਦਾ, ਉਧਰ amli ਪੱਕਾ ਹੋ ਜਾਂਦਾ। ਰੋਗੀ ਨੂੰ amli ਚੰਗਾ, ਉਹਦਾ ਤਾਂ ਰੋਗੀ ਹੈ ਨਾ, ਉਧਰ amli ਹੈ। ਪਰਚਾ ਹੋ ਗਿਆ ਸ਼ਬਦ ਦਾ, ਬਣ ਗਿਆ amli. ਪਰਚਾ ਹੋ ਗਿਆ ਮਾਇਆ ਦਾ, ਬਣ ਗਿਆ ਰੋਗੀ। ਜੇ ਤਨ ਬਾਣੀ ਬਿਸਰ ਜਾਏ ਜਿਉ ਪੱਕਾ ਰੋਗੀ ਮਿਲਦਾ ਹੈ।
ਬਿਲ ਲਾਏ, ਬਿਲ ਲਾਏ।
ਜੇ ਪਰਚਾ ਪੈ ਗਿਆ ਸ਼ਬਦ ਦਾ, ਫਿਰ amli ਬਣ ਗਿਆ। amli ਕੋ ਜੈਸੇ ਅਮਲ ਬਾਲਹਾ ਤੈਸੇ ਮੇਰੇ ਮਨ ਰਮਈਆ।
ਰਮਈਆ।
ਫਿਰ ਅੰਦਰ ਜੁੜ ਗਿਆ ਆਪਣੇ ਅੰਦਰੋਂ ਜਿਹੜਾ ਰਸ ਆਇਆ, ਇਹੋ ਜਿਹਾ ਰਸ ਬਾਹਰ ਹੈ ਹੀ ਨਹੀਂ। ਜੋ amli ਨੂੰ ਅਮਲ ਚੋਂ ਰਸ ਆਉਂਦਾ, ਉਹਨੂੰ ਹੋਰ ਕਿਤੋਂ ਰਸ ਨਹੀਂ ਆਉਂਦਾ, ਤਾਂ ਪੱਕਾ ਹੁੰਦਾ ਉੱਥੇ। ਬਾਕੀ ਦੁਨੀਆ ਦੇ ਰਸ ਉਹਦੇ ਬਿਨਾਂ ਚੰਗੇ ਹੀ ਨਹੀਂ ਲੱਗਦੇ ਉਹਨੂੰ। ਐਵੇਂ ਗੁਰਮੁਖ ਰੋਟੀ ਵੀ ਖਾਂਦਾ, ਪਾਣੀ ਵੀ ਪੀਂਦਾ, ਦੁੱਧ ਵੀ ਪੀਂਦਾ, ਸਭ ਕੁਝ ਕਰਦਾ, ਪਰ ਨਾਮ ਤੋਂ ਬਿਨਾਂ ਕੁਝ ਵੀ ਚੰਗਾ ਨਹੀਂ ਲੱਗਦਾ ਉਹਨੂੰ। ਜਿਵੇਂ ਜੇ amli ਨੂੰ ਨਸ਼ਾ ਨਾ ਮਿਲਿਆ ਹੋਵੇ ਤਾਂ ਕਾਸੇ ਨੂੰ ਨਹੀਂ ਕਰਦਾ।
ਤੋੜ ਲੱਗੀ ਹੋਵੇ ਨਾ, ਉਹਦਾ ਕੁਛ ਨਹੀਂ ਖਾਣ ਪੀਣ ਨੂੰ ਜੀ ਨਹੀਂ ਕਰਦਾ। ਜੇ ਉਹਨੂੰ ਨਸ਼ਾ ਮਿਲ ਜਾ ਫਿਰ ਜੋ ਮਰਜ਼ੀ ਦੋ। ਇਹ ਕਈ ਪੱਖਾਂ ਤੋਂ ਕੰਪੈਰੀਜ਼ਨ ਹੈ amli ਦਾ, ਐਵੇਂ ਨਹੀਂ। ਇਹਨਾਂ ਵਿਦਵਾਨ ਤਾਂ ਵਿਚਾਰੇ ਉਦਾਂ ਹੀ ਦਿਵਾਲੀਏ ਹੁੰਦੇ ਨੇ, ਅਕਲ ਤੋਂ ਪੈਦਲ ਨੇ ਸਾਰੇ। ਇਹਦਾ ਇਸ ਅਕਲ ਤੋਂ ਹੀ ਪੈਦਲ ਨੇ ਜਿਹੜੇ ਵਿਦਵਾਨ ਨੇ। ਜਿਹੜੀ ਗੁਰਬਾਣੀ ਨੂੰ ਸਮਝਣ ਵਾਲੀ ਅਕਲ ਹੈ ਨਾ, ਉਹ ਤੋਂ ਤਾਂ ਪੈਦਲ ਨੇ, ਮਾਇਆ ਧਾਰੀ ਨੇ। ਮਾਇਆ ਧਾਰੀਆਂ ਦੀ ਅਕਲ ਤੋਂ ਵਿਰੋਧ ਚ ਖੜੀ ਹੈ ਬਾਣੀ। ਇਸ ਕਰਕੇ ਗੁਰਬਾਣੀ ਤੋਂ ਵਿਰੋਧ ਚ ਖੜੇ ਨੇ ਅਸਲ ਦੇ ਵਿੱਚ ਸਾਰੇ ਵਿਦਵਾਨ, ਵਿਰੋਧ ਵਿੱਚ ਖੜੇ ਨੇ। ਇਹ ਕਿੱਥੇ ਖੜੇ ਨੇ? ਇਹ ਖੜੇ ਨੇ ਲੋਕ ਭਲਾਈ ਤੇ। ਲੋਕ ਭਲਾਈ ਜਾ ਕੇ ਵਿਦਵਾਨ ਅਟਕ ਜਾਂਦੇ ਨੇ, ਦੁਨਿਆਵੀ ਤਰੱਕੀ ਤੇ। ਇਹ ਤੋਂ ਗਾਹਾਂ ਨਹੀਂ ਜਾ ਸਕਦਾ ਵਿਦਵਾਨ, ਮਾਇਆ ਤੋਂ ਗਾਹਾਂ ਨਹੀਂ ਜਾ ਸਕਦਾ। ਮਾਇਆ ਤੋਂ ਗਾਹਾਂ ਦਾ ਗੁਰਮੁਖ ਜਾਊਗਾ। ਮਾਇਆ ਤਾਂ ਬੈਤਰਣੀ ਨਦੀ ਹੈ, ਇੱਥੇ ਡੁੱਬ ਜਾਂਦੇ ਨੇ, ਇਹਨੂੰ ਨਹੀਂ ਤਰ ਸਕਦੇ, ਇਹ ਤੋਂ ਪਾਰ ਨਹੀਂ ਹੋ ਸਕਦੇ। ਇਸੇ ਨੂੰ ਬੈਤਰਣੀ ਨਦੀ ਕਿਹਾ। ਕਲਪਨਾ ਬੈਤਰਣੀ ਨਦੀ ਹੈ। ਕਲਪਨਾ ਕਿਵੇਂ ਛੁੱਟ ਜੂ? ਵਿਦਵਾਨ ਦੀ ਕਿਸੇ ਦੀ ਕਲਪਨਾ ਛੁੱਟੀ ਦਿਖਾਓ। ਜਿੱਥੇ ਕਲਪਨਾ ਜਿੰਨਾ ਚਿਰ ਆਦਮੀ ਦੇ ਅੰਦਰ ਹੈ, ਓਨਾ ਚਿਰ ਗੁਰਬਾਣੀ ਦੀ ਸਮਝ ਬਿਲਕੁਲ ਨਹੀਂ ਹੈ। ਔਰ ਨਾ ਆਵੇ, ਜੇ ਕਿਸੇ ਨੂੰ ਆ ਗਈ ਤਾਂ ਦੱਸ ਦੇਵੇ, ਜੇ ਭਲਾ ਕਿਸੇ ਨੂੰ ਆ ਗਈ ਉਹ ਦੱਸੇ। ਇਹ ਤਾਂ ਕਹਿਤਾ ਵੀ ਆ ਨਹੀਂ ਸਕਦੀ। ਸਾਰੀ ਵਰਲਡ ਦੇ ਵਿਦਵਾਨਾਂ ਨੂੰ ਚੈਲੰਜ ਸਮਝ ਲੈਣ, ਚਲੋ ਉਹ ਅਸੀਂ ਤਾਂ ਸੱਚ ਬੋਲਿਆ, ਉਹ ਚੈਲੰਜ ਕਹਿ ਦੇਣਗੇ ਸਾਨੂੰ ਚੈਲੰਜ ਹੈ, ਚੈਲੰਜ ਹੈ ਸਹੀ, ਚਲੋ ਸੱਚ, ਪਰ ਦੱਸੇ ਕੋਈ, ਸਾਬਤ ਕਰੇ ਇਹ ਗੱਲ ਗਲਤ ਹੈ। ਜੋਗੀ ਮੰਨਦੇ ਨੇ ਇਸ ਗੱਲ ਨੂੰ, ਗੁਰਬਾਣੀ ਮੰਨਦੀ ਹੈ ਇਸ ਗੱਲ ਨੂੰ। ਜਿੰਨਾ ਚਿਰ ਆਪਣੀ ਇੱਛਾ ਅੰਦਰ ਪੈਦਾ ਹੁੰਦੀ ਹੈ, ਜਿੰਨਾ ਚਿਰ ਆਪਣੀ ਮਰਜ਼ੀ ਸਾਡੇ ਅੰਦਰ ਮੌਜੂਦ ਹੈ, ਜਿੰਨਾ ਚਿਰ ਹਉਮੈ ਅੰਦਰ ਮੌਜੂਦ ਹੈ, ਨਾਮ ਅੰਦਰ ਪ੍ਰਵੇਸ਼ ਕਰੇ ਨਹੀਂ ਸਕਦਾ। ਹਉਮੈ ਨਾਵਾਂ ਨਾਲ ਵਿਰੋਧ।
ਵਿਰੋਧ ਹੈ।
ਜੇ ਇਹ ਹੋ ਗਿਆ ਤਾਂ ਗੁਰਬਾਣੀ ਝੂਠੀ ਹੈ। ਫਿਰ ਅਸੀਂ ਤਾਂ ਗੁਰਬਾਣੀ ਦੇ ਆਧਾਰ ਤੇ ਗੱਲ ਕੀਤੀ ਹੈ ਵੀ ਇਹ ਹੋ ਨਹੀਂ ਸਕਦਾ, ਉਹ ਦਾਅਵਾ ਦੂਵਾ ਕੋਈ ਨਹੀਂ ਹੈਗਾ। ਗੁਰਬਾਣੀ ਇਹ ਗੱਲ ਕਹਿੰਦੀ ਹੈ, ਅਸੀਂ ਇਹਨੂੰ ਸੱਚ ਮੰਨਦੇ ਹਾਂ। ਪ੍ਰੈਕਟੀਕਲ 'ਚ ਵੀ ਸਾਡੀ ਪ੍ਰਤਿਆਈ ਹੋਈ ਗੱਲ ਹੈ, ਪ੍ਰੈਕਟੀਕਲ 'ਚ ਆਈ ਹੋਈ ਗੱਲ ਹੋ ਹੀ ਨਹੀਂ ਸਕਦਾ। ਪ੍ਰੈਕਟੀਕਲ 'ਚ ਵੀ ਦੇਖੀ ਹੋਈ ਹੈ, ਇਹ ਨਹੀਂ ਹੋ ਸਕਦਾ, ਬਿਲਕੁਲ ਇਹ ਨਹੀਂ ਹੋ ਸਕਦਾ। ਇਸ ਕਰਕੇ ਉਹ ਚੁੱਪ ਕਰਕੇ ਹੋਰ ਕੋਈ ਕੰਮ ਕਰ ਲੈਣ, ਇਹ ਉਹਨਾਂ ਦੇ ਵੱਸ ਦੀ ਗੱਲ ਨਹੀਂ। ਇਹ ਪੱਥਰ ਨਹੀਂ ਚੱਕ ਸਕਦੇ ਉਹ, ਇਹ ਬੋਝ ਨਹੀਂ ਉਹਨਾਂ ਤੇ ਚੱਕਣ। ਹਾਂਜੀ।